ਕਿ ਹੋ ਲੋਕਾਂ ਦੀ ਆਵਾਜ਼ ਅਜੀਤ ਵੈਬ ਟੀਵੀ ਦੇ ਨਾਲ ਮੈਂ ਹਾਂ ਸੁਖਵਿੰਦਰ ਸਿੰਘ ਅੱਜ ਅਸੀਂ ਖੜੇ ਹਾਂ ਫਰੋਈਪੁਰ ਦੇ ਸਿਵਲ ਹਸਪੀਟਲ ਦੇ ਵਿੱਚ ਜਿੱਥੇ ਮੁਲਾਜ਼ਮਾਂ ਦੇ ਵੱਲੋਂ ਧਰਨਾ ਇੱਥੇ ਜਿਹੜਾ ਲਾਇਆ ਗਿਆ ਹੈ ਲੋਕਾਂ ਮੁਲਾਜ਼ਮਾਂ ਦੇ ਵੱਲੋਂ ਜਿਹੜਾ ਰੋਜ਼ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ ਉਹਨਾਂ ਦਾ ਕਹਿਣਾ ਹੈ ਕਿ ਜਿਹੜੀਆਂ ਸਾਡੇ ਜਿਹੜੇ ਸਾਡੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ ਉਹ ਨਸ਼ਾ ਛਡਾਊ ਕੇਂਦਰ ਦੇ ਵਿੱਚ ਵੀ ਜੇ ਤੁਹਾਨੂੰ ਤਸਵੀਰਾਂ ਵਿੱਚ ਵਿਖਾ ਦਿੰਨੇ ਆ ਜਿਹੜਾ ਨਸ਼ਾ ਛਡਾਊ ਕੇਂਦਰ ਹੈ ਉਹ ਵੀ ਅੱਜ ਬਿਲਕੁਲ ਬੰਦ ਪਿਆ ਹੋਇਆ ਹੈ ਉਹਨਾਂ ਦਾ ਕਹਿਣਾ ਹੈ ਕਿ ਜਿੰਨਾ ਚਿਰ ਸਾਨੂੰ ਜਿਹੜੀਆਂ ਸਾਨੂੰ ਪੱਕਾ ਨਹੀਂ ਕੀਤਾ ਜਾਂਦਾ ਉਹਨਾਂ ਚਿਰ ਅਸੀਂ ਇਹ ਜਿਹੜਾ ਸਾਡਾ ਸੰਘਰਸ਼ ਜਾਰੀ ਰਹੇਗਾ ਇੱਥੇ ਲੋਕ ਵੀ ਆਏ ਹੋਏ ਨੇ ਤੁਹਾਨੂੰ ਦਿਖਾ ਦਿੰਨੇ ਆ ਇੱਕ ਵਾਰ ਵੀ ਨਸ਼ਾ ਛਡਾਊ ਕੇਂਦਰ ਦੀਆਂ ਤਸਵੀਰਾਂ ਦਿਖਾ ਦਿੰਨੇ ਆ ਜਿਹੜੇ ਦਵਾਈ ਲੈਣ ਵਾਸਤੇ ਆਏ ਨੇ ਉਹਨਾਂ ਦੀਆਂ ਵੀ ਤੁਹਾਨੂੰ ਤਸਵੀਰਾਂ ਦਿਖਾਉਣੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਵੀ ਆਓ ਉਹਨਾਂ ਦੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਉਹਨਾਂ ਦਾ ਕੀ ਕਹਿਣਾ ਕਿ ਇਹ ਕਿਸ ਤਰ੍ਹਾਂ ਆਏ ਹੋਏ ਨੇ ਮੁਲਾਜ਼ਮ ਜਿਹੜੇ ਨੇ ਪੂਰਾ ਜਿਹੜਾ ਸਰਕਾਰ ਦਾ ਜਿਹੜਾ ਪਿੱਟ ਸਿਆਪਾ ਕਰਦੇ ਦਿਖਾਈ ਦੇ ਰਹੇ ਨੇ ਸਰ ਜੀ ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਦਰਨੇ ਦੇ ਬੈਠੇ ਹੋ ਜੀ ਅਸੀਂ ਨਸ਼ਾ ਛਡੋ ਕੇਂਦਰ ਦੇ ਸਮੂਹ ਮੁਲਾਜ਼ਮ ਪੂਰੇ ਪੰਜਾਬ ਦੇ ਵਿੱਚ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਬੈਠੇ ਆ ਸਾਡੀਆਂ ਮੇਨ ਮੰਗਾਂ ਹੈਗੀਆਂ ਵੀ ਸਾਨੂੰ 10 ਸਾਲ ਤੋਂ ਤੋ ਦਾ ਸਮਾਂ ਹੋ ਗਿਆ ਪੰਜਾਬ ਸਰਕਾਰ ਦੇ ਆਧਾਰਿਆਂ ਦੇ ਵਿੱਚ ਕੰਮ ਕਰਦੇ ਆ ਉਹਨਾਂ ਸਾਨੂੰ ਰੈਗੂਲਰ ਕੀਤਾ ਜਾਵੇ ਸਾਡਾ ਜਿਹੜਾ ਬੰਦ ਦਾ ਇਨਕਰੀਮੈਂਟ ਆ ਉਹਦੀ ਫਾਈਲ ਸੀਐਮ ਸਾਹਿਬ ਦੇ ਟੇਬਲ ਤੇ ਪਈ ਹੈ ਪਿਛਲੇ 6 ਮਹੀਨਿਆਂ ਤੋਂ ਉਹਨਦੇ ਤੇ ਇੱਕ ਸਾਈਨ ਨਹੀਂ ਕਰ ਰਹੇ ਜਿਹੜੇ ਕਹਿੰਦੇ ਸੀ ਵੀ ਹਰਾ ਪੈਨ ਚੱਲੂਗਾ ਤੁਹਾਡੇ ਤੇ ਉਹ ਹਰਾ ਪੈਨ ਹਜੇ ਤੱਕ ਸਾਡੀ ਫਾਈਲ ਤੇ ਨਹੀਂ ਚੱਲਿਆ ਤੇ ਨਾ ਹੀ ਕੋਈ ਸਾਨੂੰ ਇਹਨਾਂ ਤੋਂ ਚੱਲਣ ਦੀ ਉਮੀਦ ਲੱਗ ਰਹੀ ਆ ਕਿਉਂਕਿ ਜਿਵੇਂ ਇਹਨਾਂ ਨੇ ਸਾਨੂੰ 20 ਮੀਟਿੰਗਾਂ ਦਾ ਟਾਈਮ ਦੇ ਕੇ ਰਿਟਰਨ ਦੇ ਵਿੱਚ 20 ਮੀਟਿੰਗਾਂ ਦਾ ਟਾਈਮ ਦੇ ਕੇ ਮੁੱਕਰ ਗਏ ਨੇ ਤੇਜਰੀਵਾਲ ਦੀ ਮੁਲਾਕਾਤ ਹਰ ਤੀਸਰੇ ਦਿਨ ਕਰ ਰਹੇ ਨੇ ਪਰ ਮੁਲਾਜ਼ਮਾ ਨਾਲ ਮੀਟਿੰਗ ਇਹ ਨਹੀਂ ਕਰ ਰਹੇ ਇਸ ਕਰਕੇ ਚਾਹੁੰਦੇ ਵੀ ਜਿਹੜੇ ਆਊਟਸੋਰਸ ਮੁਲਾਜ਼ਮ ਨੇ ਉਹਨਾਂ ਨੂੰ ਵੀ ਰੈਗੂਲਰ ਕੀਤਾ ਜਾਵੇ ਤੇ ਜਿਹੜੇ ਮੁਲਾਜ਼ਮ ਡਿਪਾਰਟਮੈਂਟ ਦੇ ਅੰਦਰ ਕੰਮ ਕਰਦੇ ਉਹਨਾਂ ਨੂੰ ਵੀ ਰੈਗੂਲਰ ਕੀਤਾ ਜਾਵੇ ਇਕੁਅਲ ਵਰਕ ਇਕੁਅਲ ਪੇ ਦਿੱਤੀ ਜਾਵੇ ਸਰ ਕੀ ਦਾਵਾ ਪੜਾਈ ਮੇਰਾ ਨਾਮ ਕਰਨਜੀਤ ਸਿੰਘ ਹੈ ਜੀ ਮੈਂ ਨਸ਼ਾ ਛਡਾਊ ਕੇਂਦਰ ਦੇ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਹਾਂ ਸਰ ਅੱਜ ਜਿਹੜਾ ਬੈਠੇ ਧਰਨੇ ਦੇ ਵਿੱਚ ਕਰ ਰਹੇ ਅਸੀਂ ਨਸ਼ਾ ਛਡਾਊ ਮੁਲਾਜ਼ਮ ਯੂਨੀਅਨ ਦੇ ਸਮਰਥਨ ਦੇ ਵਿੱਚ ਅੱਜ ਇੱਥੇ ਇਕੱਠੇ ਹੋਏ ਹਾਂ ਜੋ ਠੇਕੇ ਤੇ ਕੰਮ ਕਰ ਰਹੇ ਜਿਹੜੇ ਕਰਮਚਾਰੀ ਨੇ ਉਹਨਾਂ ਨੂੰ ਪੱਕਾ ਕਰਨ ਲਈ ਸਰਕਾਰ ਨੇ ਇਸ ਸਰਕਾਰ ਤੋਂ ਪਹਿਲਾਂ ਕਿ ਕਾਜ਼ੀ ਪਰ ਰਕਾਰ ਆਪਣੇ ਵਾਦੇ ਤੋਂ ਮੁੱਕਰ ਗਈ ਹੈ ਸਰਕਾਰ ਨੇ ਮੀਟਿੰਗਾਂ ਦਾ ਸਮਾਂ ਦੇ ਕੇ ਇੱਕ ਵੀ ਮੀਟਿੰਗ ਦੇ ਵਿੱਚ ਮੁਲਾਜ਼ਮਾਂ ਦੇ ਨਾਲ ਗੱਲਬਾਤ ਨਹੀਂ ਕੀਤੀ ਜਿਸ ਦੇ ਰੋਜ਼ ਵਸੋਂ ਅੱਜ ਸਾਰੇ ਮੁਲਾਜ਼ਮ ਸਾਰੇ ਕੇਡਰ ਇਕੱਠੇ ਹੋ ਕੇ ਨਗਾ ਸ਼ਡਾਉ ਮੁਲਾਜ਼ਮ ਯੂਨੀਅਨ ਦਾ ਸਾਥ ਦੇ ਰਹੇ ਨੇ ਸਾਰੇ ਪੰਜਾਬ ਦੇ ਵਿੱਚ ਅਜੋਤ ਸੈਂਟਰ ਬੰਦ ਕੀਤੇ ਗਏ ਨੇ ਅਸੀਂ ਇਸ ਧਰਨੇ ਦਾ 2 ਦਿਨ ਪਹਿਲਾਂ ਸਰਕਾਰ ਦੇ ਵਾਅਦਖਵਾਂਖ ਅਫਸਰਾਂ ਨੂੰ ਜੋ ਇੰਟੀਮੀਸ਼ਨ ਦਿੱਤਾ ਸੀਗਾ ਜੋ ਵੀ ਖੱਜਲ ਖਵਾਰੀ ਅੱਜ ਪਬਲਿਕ ਦੀ ਹੋ ਰਹੀ ਹੈ ਉਸਦੇ ਲਈ ਸਰਕਾਰ ਆਪ ਜ਼ਿੰਮੇਵਾਰ ਹੈ सरकार ਦੀਆਂ ناکਾਮੀਆਂ ਜਿਹੜੀਆਂ ਨੇ ਉਹਨਾਂ ਦਾ ਪਰਦਾਫਾਸ਼ ਦਿਨੋ ਦਿਨ ਹੋ ਰਿਹਾ ਹੈ ਜੀ ਅੱਜ ਸਰ ਅੱਜ ਕਿਹੜੀਆਂ ਮੰਗਾਂ ਲੈ ਕੇ ਤੁਸੀਂ ਧਰਨੇ 'ਤੇ ਬੈਠੇ ਹੋ ਮੈਂ ਅਨਰਿੰਦਰ ਸ਼ਰਮਾ ਮੀਤ ਪ੍ਰਧਾਨ ਪੰਜਾਬ ਪੈਰਾਮੈਡੀਕਲ ਯੂਨੀਅਨ ਅਸੀਂ ਅੱਜ ਜਿਹੜਾ ਪੂਰੇ ਪੰਜਾਬ 'ਚ ਜਿਹੜੇ ਆ ਸਾਡੇ ਓਰਸੈਂਟ ਦੇ ਮੁਲਾਜ਼ਮ ਜਿਹੜਾ ਆ ਅੱਜ ਹੜਤਾਲ ਕਰਕੇ ਜਿਹੜਾ ਕੱਲ ਨੂੰ ਜਿਹੜੀ ਰੈਲੀ ਕਰ ਰਹੇ ਜੰਡਰ ਵਿਖੇ ਉਹਦੇ ਸਪੈਂਡ ਦੇ ਸਬੰਧ ਵਿੱਚ ਅਸੀਂ ਅੱਜ ਪੈਰਾਮੈਡੀਕਲ ਜਿਹੜੀ ਸਿਹਤ ਕੰਚਾਰੀ ਯੂਨੀ ਜਿਲ੍ਹਾ ਫੋਇਦਪੁਰੇ ਉਹਦੇ ਸਮਰਥਨ ਵਿੱਚ ਸਾਰੇ ਜਿਹੜੇ ਇਕੱਠੇ ਹੋ ਗਏ ਜਿਹੜਾ ਇਹ ਕੰਮ ਬੰਦ ਕਰਕੇ ਇੱਥੇ ਬੈਠ ਸਰਕਾਰ ਤੋਂ ਮੰਗ ਕਰਦੇ ਆ ਕਿ ਜਿਹੜੇ ਲੋਕੀ ਜਿਹੜੇ ਰਸੜਕਾਂ ਦੇ ਰੋਲੇਗੇ ਆ ਸਰਕਾਰ ਜੋ ਬਣੀ ਸੀ ਲੋਕਾਂ ਨਾਲ ਬੜੇ ਬੜੇ ਵਾਅਦੇ ਕੀਤੇ ਸੀ ਕਿ ਲੋਕਾਂ ਸੇਹ ਸੂਤਾ ਮਿਲਣਗੀਆਂ ਅੱਜ ਮਲਾਜ਼ਮ ਵਰਗ ਮਜ਼ਦੂਰ ਵਰਗ ਤੇ ਜਿਹੜੇ ਮਰੀਜ਼ ਏ ਇਹ ਆ ਛੜਕਾਂ ਤੇ ਰੁਲਦੇ ਪੈਣੇ ਇਹ ਸਰਕਾਰ ਨੂੰ ਪੀ ਰੇ ਕਿ ਲੋਕਾਂ ਦੀ ਗੱਲ ਸੁਣੀ ਜਾਵੇ ਨਹੀਂ ਤੇ ਜਿਹੜਾ ਹਾਲ ਤੁਹਾਡਾ ਐਮਪੀ ਇਲੈਕਸ਼ਨ ਚ ਹੋਇਆ ਹੈ ਇਹ ਤੋਂ ਬਿਹਤਰ ਮਾੜਾ ਹਾਲ ਜਿਹੜਾ ਤੁਹਾਡਾ ਜਿਹੜਾ ਆ ਅੱਜ ਮਿਨੀ ਚੋਣਾਂ ਚ ਹੋਊਗਾ ਤੇ ਆਉਣ ਵਾਲੇ ਕਦੀ ਮਤਲਬ ਕਦੀ ਵੀ ਜਿਹੜੀ ਤੁਹਾਡੀ ਸਰਕਾਰ ਨਹੀਂ ਬਣੂਗੀ ਜੇਕਰ ਤੁਸੀਂ ਲੋਕਾਂ ਦੀ ਗੱਲਾਂ ਨਾ ਸੁਨੀਆਂ ਤਾਂ ਸਰਕੀ ਨਾਮ ਆਪਣਾ ਜੀ ਮੇਰਾ ਨਾਮ ਨਰਿੰਦਰ ਸ਼ਰਮਾ ਹੈ ਮੈਂ ਮੀਤਪੁਰਦਾਰ ਪੰਜਾਬ ਪੈਰਾ ਮੈਡੀਕਲ ਯੂਨੀਅਨ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਸਰਕਾਰ ਸੱਤਾ ਦੇ ਵਿੱਚ ਆਈ ਸੀਗੀ ਸਰਕਾਰ ਦੇ ਵੱਡੇ ਵੱਡੇ ਦਾਅਵੇ ਸੀਗੇ ਤਾਂ ਵੀ ਜਿਹੜਾ ਅਸੀਂ ਦਿੱਲੀ ਮਾਡਲ ਇਹਨੂੰ ਬਣਾਵਾਂਗੇ ਪਰ ਉਹ ਕਿਤੇ ਦਿਖਾਈ ਨਹੀਂ ਦੇ ਰਿਹਾ ਤਾਂ ਵੀ ਇਹ ਵੀ ਸਰਕਾਰ ਦੇ ਵੱਡੇ ਦਾਅਵੇ ਸੀ ਆਮ ਆਦਮੀ ਪਾਰਟੀ ਦੇ ਕੀ ਅਸੀਂ ਕਿ ਵੀ ਕਦੀ ਵੀ ਧਰਨਾ ਨਹੀਂ ਲੱਗਣ ਦੇਵਾਂਗੇ ਪਰ ਸਾਨੂੰ ਉਹ ਵਾਲਾ ਅੱਜ ਵੀ ਜਿਹੜੀਆਂ ਪਿਛਲੀਆਂ ਸਰਕਾਰਾਂ ਵਾਂਗੂ ਅੱਜ ਵੀ ਉਸੇ ਤਰੀਕੇ ਨਾਲ ਹੀ ਧਰਨੇ ਲੱਗਦੇ ਦਿਖਾਈ ਦੇ ਰਹੇ ਨੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਜਿਹੜੇ ਨਾਰੇਬਾਜ਼ੀ ਕਰਦੇ ਦਿਖਾਈ ਦੇ ਰਹੇ ਨੇ ਤੁਸੀਂ ਮੁਲਾਜ਼ਮਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਮੁਲਾਜ਼ਮਾਂ ਦਾ ਕੀ ਕਹਿਣਾ ਹੈ ਕੀ ਇਹਨਾਂ ਦੀਆਂ ਕਿਹੜੀਆਂ ਮੰਗਾਂ ਨੇ ਇਹ ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜੇ ਬੈਠੇ ਨੇ ਆ ਗੱਲਬਾਤ ਕਰਦੇ ਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਇੱਕ ਕੇਸ ਮਸਲੇ ਲੈ ਕੇ ਤੁਸੀਂ ਜਿਹੜਾ ਤਰ੍ਹਾਂ ਲੈ ਕੇ ਮੰਗ ਜੀ ਸਾਡਾ ਜੋਟ ਸੈਂਟਰ ਬੰਦ ਕੀਤਾ ਗਿਆ ਉਹਨਾਂ ਨਾਲ ਸਾਥੀਆਂ ਨਾਲ ਸਾਡੇ ਸ਼ੋਸ਼ਣ ਹੋ ਰਿਹਾ ਪੂਰੇ ਪੰਜਾਬ ਦੇ ਵਿੱਚ ਕੱਚੇ ਮੁਲਾਜ਼ਮ ਨੇ ਸਾਰੇ ਉਹਨਾਂ ਨੂੰ ਤਨਖਾਹਾਂ 'ਚ ਵਾਅਦਾ ਨਹੀਂ ਕੀਤਾ ਜਾ ਰਿਹਾ ਕਾਫੀ ਪਿਛਲੇ ਕਾਫੀ ਸਮੇਂ ਤੋਂ ਮੰਗਾ ਹਸੀਬ ਕਰ ਰਹੇ ਆ ਪਰ ਸਰਕਾਰ ਦੇ ਦਿਮਾਗ ਤੇ ਜੂਨ ਹੀ ਰੰਗਰੀ ਥੋੜੇ ਥੋੜੇ ਮੁਲਾਜ਼ਮ ਨੇ 5 500 6 600 ਮਰੀਜ਼ ਆਂਦਾ ਜਿਨ੍ਹਾਂ ਨੂੰ ਗੋਲੀਆਂ ਦਿੰਦੇ ਨੇ ਕਈ ਵਾਰੀ ਗੱਲ ਵੀ ਪੈ ਜਾਂਦੇ ਲੋਕੀ ਕੋਈ ਸਿਕਿਉਰਿਟੀ ਦਾ ਪ੍ਰਬੰਧ ਨਹੀਂ ਹੈਗਾ ਪੂਰੇ ਸਿਵਲ ਹਸਪਤਾਲ ਦੇ ਵਿੱਚ ਸਿਰਫ ਤਿੰਨ ਸਕਿਉਰਿਟੀ ਗਾਰਡ ਹੈਗੇ ਨੇ ਕਦੀ ਉਹਨਾਂ ਨੂੰ ਕਹਿਣਗੇ ਤੁਸੀਂ ਥਰੀ ਵੀਲਰ ਦੇ ਰੋਕੋ ਕਦੀ ਕਹਿਣਗੇ ਮੋਟਰਸਾਈਕਲ ਰੋਕੋ ਤੁਸੀਂ ਬਾਡਾਂ ਚ ਜਾ ਕੇ ਵੇਖ ਲਓ ਸਕਿਉਰਿਟੀ ਨਾ ਹੋਣ ਕਰਕੇ ਮਰੀਜ਼ਾਂ ਦੇ ਬੈੱਡਾਂ ਦੇ ਨਾਲ ਜਿਹੜੇ ਮੋਟਰਸਾਈਕਲ ਖੜੇ ਹੋਇਆ ਸਰਕਾਰ ਨਹੀਂ ਮੰਦੀ ਤੇ ਅੱਗੇ ਤਾਂ ਕੀ ਫੈਸਲਾ ਹੋਏਗਾ ਸਰਕਾਰ ਨਹੀਂ ਮੰਦੀ ਤੇ ਜਿਵੇਂ ਪਿਛਲੀਆਂ ਸਰਕਾਰਾਂ ਦੀ ਜਿਹੜੇ ਚਿਬ ਕੱਢੇ ਮੁਲਾਜ਼ਮਾਂ ਨੇ ਇਹਨਾਂ ਦੇ ਵੀ ਕੱਢਾਂਗੇ ਅਸੀਂ ਕੱਢੇ ਵੀ ਨੇ ਪਰ ਜੇ ਹਜੇ ਵੀ ਅਕਲ ਨਾ ਆਵੇ ਤੇ ਬੇਸ਼ਰਮੀ ਦੀ ਗੱਲ ਹੈ ਇਲੈਕਸ਼ਨ ਹਾਰਨ ਦਾ ਮਤਲਬ ਵੀ ਇਹੀ ਹੈ ਪਿਛਲੀ ਸਰਕਾਰ ਨੇ ਮੁਲਾਜ਼ਮਾਂ ਨਾਲ ਧੱਕਾ ਕੀਤਾ ਸੀ ਮੁਲਾਜ਼ਮਾਂ ਨੇ ਸਪਾਇਆ ਕਰਤਾ ਹੁਣ ਇਹ ਵੀ ਧੱਕਾ ਕਰ ਰਿਹਾ ਗੱਲ ਨਹੀਂ ਕੋਈ ਮੰਨ ਰੇ ਮੌਜੂਦਾ ਇਥੇ ਐਮਐਲ ਨੇ ਤੁਸੀਂ ਉਹਨਾਂ ਨੂੰ ਜਾ ਕੇ ਮਿਲਿਓ ਮਰਜੂਦਾ ਐਮਐਲ ਬਿਲਕੁਲ ਜੀ ਕਹੇ ਕੰਮ ਦੇ ਨਹੀਂ ਗਏ ਸਿੱਧਾ ਮੈਂ ਕਹਿ ਰਿਹਾ ਮੈਨੂੰ ਕਹੇ ਦਾ ਕੋਈ ਡਰ ਨਹੀਂ ਮੈਂ ਕਲਾਸ 4 ਆ ਇਦੂ ਵੱਧ ਮੈਂ ਕੋਈ ਪ੍ਰੋਮੋਸ਼ਨ ਨਹੀਂ ਹੋਣੀ ਮੇਰੀ ਕੋਈ ਕੁਛ ਨਹੀਂ ਹੋਣਾ ਮੈਨੂੰ ਕਿਸੇ ਦਾ ਡਰ ਨਹੀਂ ਮੌਜੂਦਾ ਐਮਐਲਏ ਬਿਲਕੁਲ ਕੋਈ ਕੰਮ ਕਰਕੇ ਰਾਜੀ ਨਹੀਂਗੇ ਬਸ ਇੱਥੇ ਆ ਕੇ ਗੇੜਾ ਮਾਰਗੇ ਮੇਰੇ ਵਰਗੇ ਮੁਲਾਜ਼ਮ ਨੂੰ ਕੋਈ ਡਰਾਗੇ ਧਮਕਾਗੇ ਬਸ ਗੱਲਾਂ ਕਰਾ ਲਓ ਜਿੰਨੀ ਮਰਜ਼ੀ ਗਰਾਊਂਡ ਤੌਰ ਤੇ ਕੋਈ ਕੰਮ ਨਹੀਂ ਇਹਨਾਂ ਦਾ ਹੈਗਾ ਹਕੀਕਤ ਜਿਹੜੀ ਏ ਕੋਈ ਵੀ ਕੰਮ ਸਹੀ ਨਹੀਂ ਹੋ ਰਿਹਾ ਇੱਥੇ ਬੁਰਾ ਹਾਲ ਏ ਪੁਰਾਣੇ ਜਿਵੇਂ ਪੁਰਾਣੇ ਲੀਡਰ ਰੇਤਾ ਵੇਚ ਕੇ ਖਾ ਗਏ ਬਜਰੀ ਖਾ ਗਏ ਨਸ਼ਾ ਨਹੀਂ ਬੰਦ ਹੋਇਆ ਜੇ ਅੱਜ ਨਸ਼ਾ ਬੰਦ ਹੋਇਆ ਹੁੰਦਾ ਆ ਸਾਡੇ ਵੀਰ ਖੜੇ ਨੇ ਗੋਲੀਆਂ ਵਾਲੇ ਇਹ ਐਵੇਂ ਨਹੀਂ ਸੀ ਖੜੇ ਹੋਣੇ ਔਰ ਸੈਂਟਰ ਹੌਲੀ-ਹੌਲੀ ਖਤਮ ਹੋ ਜਾਣੇ ਚਾਹੀਦੇ ਸੀ ਨਸ਼ਾ ਗੋਲੀਆਂ ਖਤਮ ਹੋਣੀਆਂ ਜੀ ਇਹ ਤਾਂ ਸਗੋਂ ਨਸ਼ਾ ਲਾਇਆ ਸਰਕਾਰ ਨੇ ਨਸ਼ਾ ਚਿੱਟਾ ਹਸਪਤਲ ਦੇ ਬਾਹਰ ਚਲੇ ਜਾਓ ਸਾਰੇ ਟੀਕੇ ਲਾਈ ਜਾਂਦੇ ਬੰਦੇ ਨਾਲ ਇਹ ਤੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਜਿਹੜੇ ਲੋਕ ਨੇ ਜਿਹੜੇ ਮਾ ਜਿਹੜੇ ਨਸ਼ਾ ਦੀ ਦਵਾਈ ਲੈਣ ਵਾਸਤੇ ਪਹੁੰਚੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਤੁਸੀਂ ਦੇਖ ਸਕਦੇ ਹੋ ਉਹ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਮੁਰਦਾਵਾਦ ਉਹ ਜਿਹੜੇ ਨਾਰੇ ਹੋਏ ਦਿਖਾਈ ਦੇ ਰਹੇ ਨੇ ਉਹ ਮੁਰਦਾਵਾਦ ਉਹ ਕਹਿੰਦੇ ਕਿ ਸਰਕਾਰਾਂ ਜਿਹੜੀਆਂ ਵੱਡੇ ਵੱਡੇ ਦਾਅਵੇ ਕਰਕੇ ਜਿਹੜੀਆਂ ਸੱਥਾਂ ਦੇ ਵਿੱਚ ਆਈਆਂ ਪਰ ਸਾਨੂੰ ਉਹ ਦਿਖਾਈ ਨਹੀਂ ਦੇ ਰਹੇ ਪਰ ਜੇ ਗੱਲ ਕਰੀਏ ਨਸ਼ੇ ਦੀ ਸਰਕਾਰਾਂ ਨੇ ਇਹ ਵੀ ਕਿਹਾ ਸੀਗਾ ਅਸੀਂ ਨਸ਼ਾ ਪੂਰੀ ਤਰ੍ਹਾਂ ਬੰਦ ਕਰਾਂਗੇ ਪਰ ਆਹ ਲੋਕਾਂ ਦੇ ਨਾਲ ਗੱਲਬਾਤ ਕਰ ਲੈਣੇ ਇਹਨਾਂ ਨੂੰ ਜੇ ਨਸ਼ਾ ਬੰਦ ਹੋਇਆ ਤਾਂ ਲਵੀ ਇਹਨਾਂ ਨੂੰ ਦਵਾਈਆਂ ਨਸ਼ੇ ਦੀਆਂ ਕਿਉਂ ਲੈਣੀਆਂ ਪਈਆਂ ਬਾਈ ਦੇ ਨਾਲ ਗੱਲਬਾਤ ਕਰਦੇ ਆ ਬਾਈ ਕੀ ਨਾਮ ਹੈ ਬੈਂਤ ਸਿੰਘ ਭਾਈ ਜੀ ਕਿਵੇਂ ਆਇਓ ਅੱਜ ਇੱਥੇ ਵੀਰੇ ਅਸੀਂ ਆਇਆ ਸੂਦਾ ਕੇ ਅੰਦਰ ਦਵਾਈ ਲੈਣ ਇਹ ਨਸ਼ਾ ਛਡਾਊ ਕੇ ਅੰਦਰ ਹਾਂ ਜੀ ਨਸ਼ਾ ਛਡਾਊ ਕੇ ਅੰਦਰ ਅਸੀਂ ਇੱਥੇ ਦਵਾਈ ਲੈਣ ਆ ਜਿਹੜੀ ਸਾਨੂੰ ਨਾਲ ਲਾਈ ਹੋਈ ਅਸੀਂ ਸਵੇਰ ਦੇ ਆਗੇ ਇੱਥੇ ਬੈਠੇ ਆ ਕੋਈ ਸਾਡੀ ਸੁਣਾਈ ਨਹੀਂ ਸਾਨੂੰ ਦਵਾਈ ਨਹੀਂ ਦਿੰਦੇ ਆ ਬੰਦ ਕਰਕੇ ਬੈਠੇ ਆ ਡਾਕਟਰ ਧਰਨੇ ਤੇ ਬੈਠੇ ਆ ਚਲੋ ਉਹਨਾਂ ਦੀਆਂ ਮੰਗਾ ਮੰਗਣ ਸਾਡਾ ਵੀਰ ਜੀ ਇਹਦੇ ਕੀ ਕਸੂਰ ਹੈ ਸਾਡੇ ਤੋਂ ਦਵਾਈ ਤੋਂ ਬਿਨਾ ਨਹੀਂ ਰਿਆ ਜਾਂਦਾ ਦੇਖੋ ਕਿੰਨੇ ਤੇਰੇ ਕਈ ਦਿਹਾੜੀ ਵਾਲੇ ਬੰਦੇ ਕੰਮ ਛੱਡ ਕੇ ਆਏ ਬੈਠੇ ਆ ਫੇਰ ਦੇ ਤਰਲੇ ਮਾਨਦੇ ਆ ਹੁਣ ਇੰਨਾ ਪੁਰਾ ਆਲੇ ਸਾਡਾ ਪਾਣੀ ਪੀਣ ਤੱਕ ਜੀਨ ਕਰਦਾ ਪਿਆ ਇਹ ਦਵਾਈ ਨਹੀਂ ਸਾਨੂੰ ਦੇ ਰਹਾ ਸਰਕਾਰ ਨੇ ਦੇਖਿਆ ਲਈ ਇਹੀ ਨਸ਼ਾ ਬੰਦ ਕਰ ਦਿੱਤਾ ਹਾਂਜੀ ਸਰਕਾਰ ਤਾਂ ਗੰਦੀ ਨਸ਼ਾ ਬੰਦ ਦੇ ਲਈ ਨਹੀਂ ਬੰਦ ਕਿੱਥੇ ਆਪ ਦੇ ਨਾਲ ਲਾਇਆ ਸਾਨੂੰ ਚਿੱਟਾ ਸ਼ਰਿਆ ਚਿੱਟਾ ਸਭ ਕੁਝ ਮਿਲ ਜਾਂਦਾ ਇਹਨਾਂ ਦਵਾਈ ਸਾਨੂੰ ਲਈਏ ਵੀ ਨਸ਼ਾ ਬੰਦ ਹੋ ਜਾਏਗਾ ਚਲੋ ਅਸੀਂ ਨਸ਼ਾ ਛੱਡ ਕੇ ਹੁਣ ਦਵਾਈ ਖਾਂਦੇ ਆ ਸਾਨੂੰ ਦਵਾਈ ਤਾਂ ਦੇਣ ਸਾਨੂੰ ਦਵਾਈ ਨਹੀਂ ਦੇ ਰਹੇ 15 ਦਿਨਾਂ ਬਾਅਦ ਦਿੰਦੇ ਨੇ ਅੱਜ ਸਵੇਰ ਦੇ ਤਰਲੇ ਮਾਰਦੇ ਪਿਆ ਵੱਡੇ ਡਾਕਟਰ ਕੋਲ ਵੀ ਗਏ ਉਹਨੇ ਕਹਾ ਤੁਹਾਡਾ ਹੱਲ ਕਰਦੇ ਆ ਦੇਖੋ ਸਾਡਾ ਹੱਲ ਕੀ ਕਰਨਾ ਠੀਕ ਹੈ ਸਰਕਾਰ ਨੇ ਜੇ ਉਹਨਾਂ ਦੀ ਮੰਗਾਂ ਰੱਖੀਆਂ ਹੈ ਉਹਨਾਂ ਨੂੰ ਪੱਕੇ ਕਰਨ ਲਈ ਕਰਨ ਸਾਡਾ ਨਹੀਂ ਵੀਰ ਜੀ ਕੀ ਕਸੂਰ ਹੈ ਡਾਕਟਰ ਆ ਇੱਥੇ ਬੈਠੇ ਹੋਇਆ ਆ ਬੰਦ ਕੀਤਾ ਪਿਆ ਅਸੀਂ ਸਾਡੇ ਤਰਲੇ ਮਾਰ ਰਹੇ ਆ ਆ ਦੇਖ ਲਓ ਵਿਚਾਰੇ ਕਿੰਨੇ ਕੀ ਹਾਲ ਹੈ ਸਾਰੇ ਕੰਮ ਕਰ ਛੱਡ ਕੇ ਸਭ ਛੱਡ ਕੇ ਆ ਬਟੇ ਦਿਹਾੜੀ ਕਰਨ ਵਾਲਾ ਕੋਈ ਕੁਝ ਕਰਨ ਵਾਲਾ ਇਹਨਾਂ ਦੇ ਜੂਨ ਸਰਕਦੀ ਵੀ ਕੰਨ ਤੇ ਕੀ ਕਹਿਣਾ ਲਵੀਏ ਇਹ ਇੱਕ ਸਰਕਾਰ ਦਾ ਗੁਨਾਹ ਹੈ ਕਿ ਮੁਲਾਜ਼ਮਾਂ ਦਾ ਗੁਨਾਹ ਹੈ ਦੇਖੋ ਜੀ ਸਰਕਾਰ ਤੇ ਗੁਨਾਹ ਆ ਗਿਆ ਸਰਕਾਰ ਨੇ ਉਹਨਾਂ ਨਾਲ ਵਾਅਦੇ ਕੀਤੇ ਆ ਪੂਰੇ ਨਹੀਂ ਕਰਨਦੇ ਉਹ ਬੰਦ ਕਰਕੇ ਧਰਨੇ ਦੇ ਬੈਠੇ ਹੋਏ ਆ ਵਿਚਕਾਰ ਕੌਣ ਮਰੇ ਜਿਹੜੇ ਬੰਦੇ ਦਵਾਈ ਖਾਂਦੇ ਨੇ ਕਿਉਂਕਿ ਉਹ ਤਾਂ ਧਰਨੇ ਦੇ ਬੈ ਗਏ ਉਹ ਆਦੀ ਮੰਗ ਲਈ ਲੜਦੇ ਪਏ ਨੇ ਸਾਡਾਂ ਅੰਦਰ ਚ ਕਸੂਰ ਸਾਨੂੰ ਤਾਂ ਦਵਾਈ ਦੇਣ ਖੋਲ ਕੇ ਬੈਠੇ ਰਹਿਣ ਭਾਵੇਂ 10 ਦਿਨ ਬੈਠੇ ਰਹੇ ਉਹਨੇ 15 ਦਿਨ ਧਰਨਾ ਲਾਉਣ ਇੱਕ ਮਹੀਨਾ ਠੀਕ ਇਹ ਕਹਿੰਦੇ ਹੋਣਾ ਵਾ ਹਾਂ ਜੀ ਕਿਉਂਕਿ ਇਹ ਇਹ ਮਾਹੌਲ ਦੁਆਰਾ ਖਰਾਬ ਹੋਣਾ ਵਾ ਹੁਣ ਸਾਰੇ ਜਿੰਨੇ ਆਹ ਮੇਰੇ ਭਰਾ ਖੜੇ ਆ ਸਾਰੇ ਇਹ ਗੋਲੀਆਂ ਤੇ ਖੜੇ ਆ ਇਹਨਾਂ ਨੇ ਰੋਟੀ ਤੋਂ ਪਹਿਲਾਂ ਗੋਲੀਓ ਜਰੂਰੀ ਆ ਕਿਉਂਕਿ ਇਹ ਹੁਣ ਰੱਤ ਚੁਕੀਆਂ ਆ ਮਾਂ ਇਹਨਾਂ ਦੇ ਹੱਡਾਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਅੱਜ ਕੋਈ ਵੀ ਬੰਦਾ ਕੰਮ ਤੇ ਜਾਊਗਾ ਇਹਨਾਂ ਨੇ ਪੁਰਾਣੇ ਫੇਰ ਦੁਬਾਰਾ ਪੁਰਾਣੇ ਲੱਛਣ ਫੜ ਲੈਣੇ ਆ ਕਈ ਮੁੰਡੇ ਮੈਂ ਇਹੋ ਜਿਹਾ ਵੇਖਿਆ ਜਿਹੜੇ ਟੀਕੇ ਦੇ ਸੀਗੇ ਉਹ ਗੋਲੀਆਂ ਤੇ ਆ ਉਹ ਆਪਦੇ ਪਰਿਵਾਰ ਨੂੰ ਸੰਭਾਲਦੇ ਪਏ ਆ ਪਰ ਹੁਣ ਉਹ ਕੰਮ ਜੇ ਇੱਕ ਵਾਰੀ ਕੰਮ ਖਰਾਬ ਹੋ ਗਿਆ ਇਹ ਡੋਰ ਜਿਹੜੀ ਹੁਣ ਸਰਕਾਰ ਨੇ ਫੜੀ ਹੋਈ ਸੀ ਨਾ ਗੋਲੀਆਂ ਦੇ ਕੇ ਜਵਾਕਾਂ ਨੂੰ ਤੇ ਕੰਮਕਾਜ ਤੇ ਲਾਇਆ ਹੋਇਆ ਸੀਗਾ ਇਹ ਡੋਰ ਇੱਕ ਵਾਰੀ ਛੁੱਟ ਗਈ ਤਾਂ ਦੁਬਾਰਾ ਸਮਝ ਨਹੀਂ ਜਾਣੀਗੀ ਖਾਸ ਕਰਕੇ ਜਿਹੜਾ ਆਪਣਾ ਫਰੋਜਪੁਰ ਵਾਲਾ ਏਰੀਆ ਵਾ ਇਹ ਜਿਹੜਾ ਏਰੀਆ ਵਾ ਇੱਥੇ ਇੰਨਾ ਕੁ ਮਲਕੀ ਇਹ ਏਰੀਆ ਪੰਜਾਬ ਦਾ ਸਭ ਤੋਂ ਵੱਧ ਨਸ਼ੇ ਵਾਲਾ ਏਰੀਆ ਮੰਨਿਆ ਜਾਂਦਾ ਵਾ ਇਹ ਸਰਕਾਰ ਦਾ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਹੈ ਵੀ ਇਹਨਾਂ ਦਾ ਹੁਣ ਕੀ ਕਰੀਏ ਗਿਣਤੀ ਵੇਖੋ ਤੁਸੀਂ ਵੋਟ ਸੈਂਟਰ ਦੇ ਵਿੱਚ ਕਿੰਨੀ ਆ ਕਿੰਨੇ ਬੰਦੇ ਰੋਜ਼ ਆਉਂਦੇ ਆ ਇੱਕ ਅੱਧਾ ਬੰਦਾ ਨਹੀਂ ਆਉਂਦਾਗਾ ਕੋਈ 10ਵੀਆਂ ਦੀ ਦਵਾਈ ਨਹੀਂ ਹੈਗੀ ਦਵਾਈ ਜਿਹੜੀ ਬਹੁਤ ਤਕੜੇ ਲੈਵਲ ਤੇ ਇੱਥੇ ਮਲਕੀ ਮਿਲਦੀ ਆ ਤੇ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਮਲਕੀ ਇਹ ਜਿਹੜਾ ਰੋਟੀ ਪਾਣੀ ਚੱਲਦੀ ਪਈ ਆ ਆਪਦੀ ਬਾਲਕੇ ਆਪਦੀ ਸੇਕਣ ਵਾਲੇ ਬਹੁਤ ਆਿੰਦੇ ਚ ਇਨਾਂ ਚ ਕੋਈ ਕੋਈ ਸਰਕਾਰੀ ਮੁਲਾਜ਼ਮ ਨਹੀਂ ਹੈਗਾਗਾ ਜਾਂ ਇਹਨਾਂ ਨੂੰ ਕੋਈ ਸਰਕਾਰੀ ਪੈਨਸ਼ਨ ਨਹੀਂ ਆਉਂਦੀਗੀ ਇਹ ਸਰਕਾਰੀ ਸੇਕਗੇ ਆਪਦੀ ਸੇਕਗੇ ਤੇ ਆਪਦੀ ਓਏ ਇਹ ਇਹਨਾਂ ਦਾ ਕੰਮ ਸਾਰਾ ਦਿਹਾੜੀ ਦਾ ਪੇ ਵਾਲੇ ਬੰਦੇ ਆਏ ਕੀ ਕਰਨਗੇ ਮੰਗੇ ਵੀ ਇਹ ਦੇਖ ਲਓ ਜੀ ਅੱਜ ਦਾ ਹਾਲ ਵੇਖ ਲਓ ਕੱਲ ਉਹਦਾ ਵੇਖ ਲਓ ਪਰਸੋਂ ਇਹ ਹੀ ਮੁੰਡੇ ਇਹਨਾਂ ਦੇ ਦਿਮਾਗ 'ਚ ਫੇਰ ਉਹ ਪੁਰਾਣਾ ਕੀੜਾ ਨਾ ਜਾਗਿਆ ਤੇ ਮੈਨੂੰ ਤੁਸੀਂ ਨਾ ਨਾ ਵਟਾ ਦਿਓ ਕਿਹੜਾ ਠੀਕ ਆ ਜੀ ਇਹ ਜੀ ਨੋਰਫੀਨ ਲਾਉਂਦੇ ਰਹੇ ਆ ਬੀਨੋਰਫੀਨ ਲਾਉਂਦੇ ਪਏ ਆ ਦੂਜੇ ਨੰਬਰ ਦੇ ਜਿਹੜੇ ਪੁਰਾਣੇ ਮਹਾਰਤ ਹੀ ਹੈਗੇ ਆ ਉਹ ਤਾਂ ਇਹ ਗੋਲੀ ਨੂੰ ਹੀ ਵਿੱਚ ਪਾ ਕੇ ਲਾ ਲੈਂਦੇ ਆ ਠੀਕ ਆ ਇਹ ਮਲੇਕ ਕਹਿਣ ਦਾ ਮਤਲਬ ਇਹ ਵੀ ਪੁਰਾਣਾ ਕੀੜਾ ਨਾ ਇਹਨਾਂ ਦਾ ਠਾਓ ਜੇ ਨਾ ਨੇ ਕੋਈ ਤਰਨਾ ਲਾਉਣਾ ਸੀਗਾ ਹੱਕ ਮੰਦਾ ਵਾ ਕੋਵਿਡ ਦੇ ਵਿੱਚ ਇੰਨਾ ਮਿਲਾਈ ਮਾਣੇ ਬਹੁਤ ਸਾਥ ਦਿੱਤਾ ਮੈਂ ਮੰਨਦਾ ਵਾਂ ਇਹਨਾਂ ਦਾ ਇਹ ਹੱਕ ਆ ਇਹਨਾਂ ਨੂੰ ਮਿਲਣਾ ਚਾਹੀਦਾ ਵਾ ਪਰ ਇਹਨਾਂ ਨੂੰ ਇਹ ਵੀ ਤਾਂ ਸੋਚਣਾ ਚਾਹੀਦਾ ਜੇ ਆ ਪਬਲਿਕ ਦਾ ਕੀ ਬਣੂਗਾ ਇਹ ਵੱਡੇ ਲੈਵਲ ਦਾ ਕੰਮ ਆ ਇਹ ਕੋਈ ਇੱਕ ਅੱਧੇ ਬੰਦੇ ਦਾ ਕੰਮ ਨਹੀਂ ਆ ਮਾੜਾ ਬੰਦਾ ਵਿੱਚ ਰਗੜਿਆ ਗਿਆ ਦਵਾਈ ਲੈਣ ਦੇ ਚੱਕਰ ਦੇ ਵਿੱਚ ਹਾਂਜੀ ਦਵਾਈ ਲੈਣ ਆਏ ਸਾਰੇ ਵੀ ਦਵਾਈ ਲੈਣ ਆਏ ਕਮਾਰ ਸਾਰੇ ਦਵਾਈ ਲੈਣ ਆਏ ਭਈ ਮੇਰੀ ਬੇਨਤੀ ਇਹ ਹੈ ਪ੍ਰਸਾਦਨ ਤੋਂ ਕਿ ਇੱਥੇ ਲੰਗਰ ਵਾਲੇ ਆ ਉਹ ਸਿਰਫ ਪਾਣੀ ਲਾਂਦੇ ਆ ਠੰਡਾ ਪਾਣੀ ਲਾਂਦੇ ਆ ਜੇ ਉਹ ਪਾਣੀ ਨਾ ਲਾਣ ਇੱਥੇ ਇੱਥੇ ਪਾਣੀ ਨਾ ਮਿਲੇ ਪੀਣ ਨੂੰ ਕਿਸੇ ਨੂੰ ਵੀ ਕੋਈ ਪਾਣੀ ਦੀ ਇੱਥੇ ਸੁਵਿਧਾ ਨਹੀਂ ਹੈਗੀ ਮੈਂ ਪਾਣੀ ਦੀ ਸੁਵਿਧਾ ਹੈਗੀ ਕੋਈ ਪਾਣੀ ਲੈਟ੍ਰੀਨ ਬਾਥਰੂਮ ਦੀ ਕੋਈ ਪਾਣੀ ਦੀ ਕੋਈ ਸੁਵਿਧਾ ਨਹੀਂ ਹੈਗੀ ਇੱਥੇ ਬਾਕੀ ਕੋਈ ਕੰਮ ਕਰਾਨ ਆ ਜੀ ਹਰ ਮੈਡਮ ਪੁੱਠਾ ਬੋਲਦੀ ਆ ਡਾਕਟਰ ਪੁੱਠਾ ਬੋਲਦਾ ਹੈ ਦੱਸੋ ਅਸੀਂ ਅਸੀਂ ਤਗੜੇ ਹੁਈਏ ਤੇ ਕਿਤੇ ਪ੍ਰਾਈਵੇਟ ਚ ਨਾ ਕਰਾ ਲਈਏ ਇਲਾਜ ਇੱਥੇ ਕੀ ਬੋਲਦੇ ਨੇ ਡਾਕਟਰ ਡਾਕਟਰ ਕਈ ਵਾਰੀ ਬੋਲ ਪੈਂਦੇ ਨੇ ਫਿਰ ਸਿੱਧਾ ਬੋਲ ਪੈਂਦੇ ਨੇ ਅੱਗੋਂ ਨਿੱਕੀ ਕਹਿੰਦੇ ਕਿ ਹੁਣ ਤਾਂ ਬਾਕੀ ਮੇਰਾ ਤਾਂ ਹੁਣ ਜਿਹੜਾ ਕੰਮ ਸੀਗਾ ਮੇਰੀ ਕਰਦੇ ਦਾਖਲ ਨੇ ਉਹਨਾਂ ਦਾ ਕੰਮ ਹੁਣ ਟ੍ਰੀਟਮੈਂਟ ਹੋ ਰਿਹਾ ਸਹੀ ਹੋ ਰਿਹਾ ਬਾਕੀ ਪਹਿਲਾਂ ਪਹਿਲਾਂ ਜਦੋਂ ਮੈਂ ਦਾਖਲ ਕਰਾਉਣ ਲਾਇਆ ਸੀ ਐਡਮਿਟ ਕਰਾਉਣੇ ਉਦੋਂ ਮੜੀ ਮੜੀ ਮੋਟੀ ਉਹਦੇ ਪੀੜ ਦੇ ਵਿੱਚ ਪੀੜ ਦੇ ਵਿੱਚ ਖੜੇ ਆ ਜਦੋਂ ਆਪਾਂ ਤੇ ਜਦੋਂ ਇਹਦਾ ਵੇਖੋ ਕਿ ਪੇਸ਼ੈਂਟ ਪ੍ਰੋਬਲਮ ਦੇ ਵਿੱਚ ਹੈ ਜਦੋਂ ਪ੍ਰੋਬਲਮ ਚ ਹੈ ਤਾਂ ਉਹਨੂੰ ਲੈਣ ਚ ਖੜਨ ਦੀ ਲੋੜ ਨਹੀਂ ਕਿ ਉਹ ਹੰਦੇ ਜਾਂਦੀ ਲੋੜ ਹੈ ਲੋੜ ਹੈ ਜੀ ਨਾ ਤੇ ਉਹ ਗੱਲਾਂ ਨਹੀਂ ਸੁਣਦੇ ਇੱਥੇ ਜੀ ਉਹ ਗੱਲਾਂ ਨਹੀਂ ਹੈਗੀਆਂ ਜੀ ਇੱਥੇ ਜੀ ਮੇਰੀ ਵਾਈਫ ਦੇ ਪੈਸ ਸੁਜਦੇ ਮੈਂ ਤੇ ਆ ਕੇ ਟੈਸਟ ਕਰਾਂਦਾ ਰਿਹਾ ਜੀ ਟੈਸਟ ਕਰਾਂਦਾ ਰਿਹਾ ਲਾਈਨ ਦੇ ਵਿੱਚ ਖੜੀ ਆ ਇੱਕ ਵਾਰੀ ਦੋ ਦੋ ਤਿੰਨ ਤਿੰਨ ਘੰਟੇ ਲਗਾਤਾਰ ਲਾਈਨ ਦੇ ਵਿੱਚ ਖੜ ਕੇ ਫਿਰ ਜਾ ਕੇ ਟੈਸਟ ਕਰਾ ਕੇ ਉਹ ਫੇਰ ਲਾਈਨ ਫਿਰ ਉਹ ਲਾਈਨ 'ਚ ਲੱਗੋ ਉਹਨੇ ਪੈਸ ਸੁਜਦੇ ਪਏ ਉਹਨੂੰ ਤਾਂ ਵੇਖੋ ਤੁਸੀਂ ਮੈਂ ਤੁਸੀਂ ਦੇਖ ਸਕਦੇ ਹੋ ਜਿਹੜੇ ਨੌਜਵਾਨ ਨਸ਼ੇ ਦੀ ਦਵਾਈ ਲੈਣ ਵਾਸਤੇ ਆਏ ਨੇ ਉਹ ਕਹਿੰਦੇ ਜੇ ਅੱਜ ਸਾਨੂੰ ਗੋਲੀਆਂ ਨਹੀਂ ਮਿਲਣਗੀਆਂ ਤਾਂ ਸਾਨੂੰ ਦੁਬਾਰਾ ਤੋਂ ਪੁਰਾਣਾ ਜਿਹੜਾ ਸਾਡਾ ਅੰਦਰਲਾ ਜਿਹੜਾ ਸ਼ੇਰ ਹੈ ਸਾਨੂੰ ਜਗਾਉਣਾ ਪੈਣਾ ਕਿਉਂਕਿ ਟੀਕਿਆਂ ਤੇ ਦੁਬਾਰਾ ਸਾਨੂੰ ਆਉਣਾ ਪੈਣਾ ਕਿਉਂਕਿ ਦੇਖ ਸਕਦੇ ਤੁਸੀਂ ਨੌਜਵਾਨ ਖੜੇ ਨੇ ਨਸ਼ਾ ਛਡਾਊ ਕੇਂਦਰ ਦੇ ਅਸੀਂ ਬਾਹਰ ਖੜੇ ਹਾਂ ਤੁਸੀਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਵੀ ਕੀਤੀ ਹੈ ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਇਹ ਜਿਹੜਾ ਸਾਡੀ ਜਿਹੜੀ ਸਾਨੂੰ ਦਵਾਈ ਦਿੱਤੀ ਜਾਵੇ ਤੇ ਅਸੀਂ ਨਹੀਂ ਤੇ ਅੱਜ ਕੰਮ ਤੇ ਵੀ ਜਾ ਨਹੀਂ ਪਾਵਾਂਗੇ ਕਿਉਂਕਿ ਬਹੁਤ ਪਰੇਸ਼ਾਨ ਨਜ਼ਰ ਆ ਰਹੇ ਨੇ ਸਰਕਾਰ ਤਾਂ ਬਹੁਤ ਵੱਡੇ ਵੱਡੇ ਦਾਅਵੇ ਕਰਦੀ ਸੀ ਕਿ ਮੈਂ ਇਹਨਾਂ ਨਸ਼ਾ ਜਿਹੜਾ ਬਿਲਕੁਲ ਬੰਦ ਕਰਵਾਵਾਂਗੀ ਪਰ ਇਹ ਲੋਕ ਇਹ ਵੇਖਦਾ ਤੇ ਸਾਨੂੰ ਜਿਹੜਾ ਇਹ ਜਿਹੜਾ ਨਸ਼ਾ ਨਹੀਂ ਦੇਣਗੇ ਤੇ ਅਸੀਂ ਮਤਲਬੀ ਸਾਡੀ ਜਾਨ ਨਿਕਲ ਜਾਵੇਗੀ ਕੈਮਰਾਮੈਨ ਸੁਖਵਿੰਦਰ ਸਿੰਘ ਦੇ ਨਾਲ ਫਰੋਜਪੁਰ ਤੋਂ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ